ਭਾਵੇਂ ਤੁਸੀਂ ਲੈਣੇ ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਸ਼ੇਰਵਾਨੀਆਂ, ਚਾਹੇ ਤੁਸੀਂ ਲੈਣੀਆਂ ਬ੍ਰਾਂਡਡ ਦਸਤਾਰਾਂ, ਤੇ ਛੇਤੀ ਛੇਤੀ ਤੁਸੀਂ MATU SHREE DASTAR, HALL BZAR, ਸ੍ਰੀ AMRITSAR ਆ ਜਾਓ।
ਵਾਈਟ ਦੇ ਵਿੱਚ ਸਾਡੇ ਕੋਲ 700 ਰੁਪਏ ਤੋਂ ਰੇਂਜ ਸ਼ੁਰੂ ਹੋ ਜਾਂਦੀ ਹੈ, ਚਾਹੇ ਪੇਪਰ ਕਾਟਨ ਲੈ ਲਓ, ਗੀਜ਼ਾ, ਲੇਲਣ, ਮੈਟੀ। ਵਾਈਟ ਦੇ ਵਿੱਚ ਹੀ ਸਾਡੇ ਕੋਲ 15 ਤੋਂ 20 ਆਈਟਮਾਂ ਵਾ।
ਇਹ ਕੋਟ ਜਿਹੜੀ ਹੈ ਨਾ ਤੁਸੀਂ ਬਾਜ਼ਾਰ ਦੇ ਵਿੱਚ 800 900 ਰੁਪਏ ਦੀ ਲੈਂਦੇ ਹੋ, ਸਾਡੇ ਕੋਲ 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਜੇ ਤੁਸੀਂ ਲੈਣਾ 2 ਪੀਸ ਕੋਟ ਪੈਂਟ ਇਹਦੇ ਨਾਲ ਦਾ, ਫਿਰ ਤੁਸੀਂ 10,000 ਦਾ ਬਾਜ਼ਾਰ ਦਾ ਰੇਟ ਆ, ਸਾਡੇ ਕੋਲ ਤੁਹਾਨੂੰ ਮਿਲਣਾ 2995 ਵਿੱਚ। 3 ਪੀਸ ਕੋਟ ਪੈਂਟ ਤੁਹਾਨੂੰ ਜਿਹੜਾ 15,000 ਦਾ ਇੱਥੇ ਮਿਲਣਾ 3760। MATU SHREE DASTAR ਅਸਲ ਰੰਗ ਸਰਦਾਰੀ ਦੇ ਸਾਡੇ ਕੋਲ 550 ਤੋਂ ਵੱਧ ਪੱਗਾਂ ਦੇ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਕੁਛ ਵੀ ਇਹਦੇ ਵਿੱਚ ਹੁੰਦਾ ਤਾਂ ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਵਾਪਸ ਕਰਕੇ ਨਵਾਂ ਲੈ ਕੇ ਜਾ ਸਕਦੇ। ਲਓ ਵੀ ਭਾਵੇਂ ਤੁਸੀਂ ਲੈਣੇ ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਸ਼ੇਰਵਾਨੀਆਂ, ਚਾਹੇ ਤੁਸੀਂ ਲੈਣੀਆਂ ਬ੍ਰਾਂਡਡ ਦਸਤਾਰਾਂ, ਤੇ ਛੇਤੀ ਛੇਤੀ ਤੁਸੀਂ MATU SHREE DASTAR, HALL BZAR, ਸ੍ਰੀ AMRITSAR ਆ ਜਾਓ, ਜਿੱਥੇ ਬਹੁਤ ਵੱਡੀਆਂ ਆਫਰਾਂ ਚੱਲਦੀਆਂ। 200 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ, 3000 ਦਾ ਕੁੜਤਾ ਪਜਾਮਾ 700 ਰੁਪਏ ਦੇ ਵਿੱਚ, ਜਿਹੜਾ 5-5000 ਦਾ ਕੁੜਤਾ ਪਜਾਮਾ 1800 2000 ਰੁਪਏ ਦੇ ਵਿੱਚ ਮਿਲ ਜਾਂਦਾ। ਜੇ ਆਪਾਂ ਸਟਿਚਿੰਗ ਦੀ ਗੱਲ ਕਰ ਲਈਏ, ਡਿਜ਼ਾਈਨਿੰਗ ਦੀ ਗੱਲ ਕਰ ਲਈਏ, ਕਲਰ ਦੀ ਗੱਲ ਕਰ ਲਈਏ, ਸਾਡੇ ਕੋਲ ਕਲਰ ਕਲੈਕਸ਼ਨ ਬਹੁਤ ਹੈਗੀ ਆ। ਰੰਗ ਸਾਡੇ ਕੋਲ ਬਹੁਤ ਸਾਰੇ ਆ। ਤੁਸੀਂ ਡਾਰਕ ਲੈ ਲਓ, ਲਾਈਟ ਲੈ ਲਓ, ਕੰਟਰਾਸਟ ਲੈ ਲਓ, ਜਿੱਦਾਂ ਮਰਜ਼ੀ ਤੁਸੀਂ ਕੁੜਤੇ ਪਜਾਮੇ ਬਣਾ ਸਕਦੇ ਆ। ਬਾਈ ਜੀ ਕਹਿੰਦੇ ਵਾਈਟ ਰੰਗ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ, ਇਹਦੇ ਵੀ ਪ੍ਰਾਈਸ ਦੱਸੋ ਕੀ ਆਫਰ ਚੱਲ ਰਹੀ ਆ।
ਬਿਲਕੁਲ ਜੀ ਭਾਜੀ, ਵਾਈਟ ਦੇ ਵਿੱਚ ਸਾਡੇ ਕੋਲ 700 ਰੁਪਏ ਤੋਂ ਰੇਂਜ ਸ਼ੁਰੂ ਹੋ ਜਾਂਦੀ ਹੈ, ਚਾਹੇ ਪੇਪਰ ਕਾਟਨ ਲੈ ਲਓ, ਗੀਜ਼ਾ, ਲੇਲਣ, ਮੈਟੀ। ਵਾਈਟ ਦੇ ਵਿੱਚ ਹੀ ਸਾਡੇ ਕੋਲ 15 ਤੋਂ 20 ਆਈਟਮਾਂ ਵਾ।
ਦੇਖੋ ਵਾਈਟ ਦੇ ਵਿੱਚ ਹੀ 15 ਵੀ ਆਈਟਮਾਂ ਹੈਗੀਆਂ ਆ। ਕਲਰ ਦੇ ਵਿੱਚ ਤੁਸੀਂ ਦੇਖ ਲਓ ਕਿੰਨੇ ਵੈਰਾਈਟੀਆਂ ਹੈਗੀਆਂ। ਰੰਗ ਜਿਹੜਾ ਮਰਜ਼ੀ ਲੈ ਜਾਓ, ਮਤਲਬ ਕੱਪੜਾ ਬੋਲੂਗਾ ਵੀ ਹਾਂ ਤੁਹਾਡਾ ਫਾਇਦਾ ਹੋਇਆ। ਉਸ ਤੋਂ ਬਾਅਦ ਤੁਸੀਂ ਆ ਦੇਖੋ ਸ਼ਰਟਾਂ ਚੈੱਕ ਕਰ ਲਓ। ਸ਼ਰਟਾਂ ਦੇ ਵਿੱਚ ਚੈੱਕ, ਲਾਈਨਿੰਗ, ਪ੍ਰਿੰਟ, ਜਿੱਦਾਂ ਦੀਆਂ ਮਰਜ਼ੀ ਲੈ ਜਾਓ। ਸਾਡੇ ਕੋਲ ਜਿਹੜੀ ਹੈ ਨਾ ਤੁਸੀਂ ਬਾਜ਼ਾਰ ਦੇ ਵਿੱਚ 800 900 ਰੁਪਏ ਦੀ ਲੈਂਦੇ ਹੋ, ਸਾਡੇ ਕੋਲ 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰ ਜਿੱਦਾਂ ਦੀ ਰੇਂਜ ਚਾਹੀਦੀ ਆ ਤੁਹਾਨੂੰ ਮਿਲ ਜੂ। ਬਾਈ ਜੀ ਕਿੰਨੇ ਕੁ ਪ੍ਰਕਾਰ ਦਾ ਕੱਪੜਾ ਹੈਗਾ ਸ਼ਰਟਾਂ ਦੇ ਵਿੱਚ?
ਦੇਖੋ ਜੀ, 300, 350 ਸਾਡੇ ਕੋਲ ਸ਼ਰਟ ਸ਼ੁਰੂ ਹੋ ਜਾਂਦੀ ਆ, 500, 600 ਤੱਕ ਗੀਜ਼ਾ ਕਾਟਨ ਦੀਆਂ ਕੁਆਲਿਟੀਆਂ ਮਿਲ ਜਾਂਦੀਆਂ। ਆਹ ਕੋਟ ਪੈਂਟ ਦੀ ਗੱਲ ਕਰ ਲੈਂਦੇ।
ਹੂੰ
ਕੋਟ ਪੈਂਟ 2 ਪੀਸ ਜੋ MATU SHREE DASTAR ਦਿੰਦਾ 3760 ਦਾ 3 ਪੀਸ ਤੇ 2 ਪੀਸ 2995 ਰੁਪਏ ਦਾ, ਜਿਹਦੇ ਵਿੱਚ ਕੀ ਸਟਿਚਿੰਗ, ਤੁਸੀਂ ਫੈਬਰਿਕ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ ਸਟਿਚਿੰਗ ਦੀ, ਏ ਕਲਾਸ ਸਟਿਚਿੰਗ ਮਿਲੂਗੀ ਤੇ ਕੱਪੜੇ ਦੀ ਰੰਗਾਂ ਵਿੱਚ ਚੈੱਕ ਕਰ ਲਓ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਬਣਾ ਲਓ।
ਹੂੰ ਹੂੰ ਦੇਖੋ ਜੀ, ਜੇ ਤੁਸੀਂ ਲੈਣਾ 2 ਪੀਸ ਕੋਟ ਪੈਂਟ ਇਹਦੇ ਨਾਲ ਦਾ, ਫਿਰ ਤੁਸੀਂ 10,000 ਦਾ ਬਾਜ਼ਾਰ ਦਾ ਰੇਟ ਆ, ਸਾਡੇ ਕੋਲ ਤੁਹਾਨੂੰ ਮਿਲਣਾ 2995 ਵਿੱਚ। 3 ਪੀਸ ਕੋਟ ਪੈਂਟ ਤੁਹਾਨੂੰ ਜਿਹੜਾ 15,000 ਦਾ ਇੱਥੇ ਮਿਲਣਾ 3760 ਚ। ਰੰਗ ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਰੰਗ ਇਹਦੇ ਵਿੱਚ ਮਿਲ ਹੀ ਜਾਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਜਾਓ। ਇਸ ਤੋਂ ਇਲਾਵਾ ਜਿਹੜੇ ਸਾਡੇ ਭਰਾ ਪੱਗਾਂ ਬੰਨਣ ਦੇ ਸ਼ੌਕੀਨ ਹੈਗੇ, ਸਰਦਾਰ ਭਰਾਵਾਂ ਲਈ ਬਹੁਤ ਵੱਡੀ ਆਫਰ ਚੱਲ ਰਹੀ ਆ। ਇਹ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ MATU SHREE DASTAR ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ 550 ਤੋਂ ਵੱਧ ਪੱਗਾਂ ਦੇ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਕੁਛ ਵੀ ਇਹਦੇ ਵਿੱਚ ਹੁੰਦਾ ਤਾਂ ਤੁਸੀਂ 3 ਮਹੀਨੇ ਦੇ ਅੰਦਰ ਅੰਦਰ ਵਾਪਸ ਕਰਕੇ ਨਵਾਂ ਲੈ ਕੇ ਜਾ ਸਕਦੇ ਆ। ਪੱਗਾਂ 'ਚ ਵੈਰਾਈਟੀ ਬਹੁਤ ਆ। ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਇਹਦੇ ਵਿੱਚ ਬਹੁਤ ਸਾਰੀ ਰੇਂਜ ਹੈਗੀ ਆ। 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਰੰਗ ਇਹਦੇ ਪੱਕੇ ਹੈਗੇ ਆ। ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ, ਦੇਖੋ ਇਦਾਂ ਤੁਸੀਂ ਮੈਚ ਕਰਕੇ ਟਾਈ ਵੀ ਲੈ ਕੇ ਜਾ ਸਕਦੇ ਆ। ਜੇ ਆਪਾਂ ਟਾਈ ਦੀ ਪੈਕਿੰਗ ਦੀ ਗੱਲ ਕਰ ਲਈਏ ਤਾਂ ਪੈਕਿੰਗ ਹੀ ਬੜੀ ਜ਼ਬਰਦਸਤ ਹੈਗੀ ਆ ਨਾ। ਦੇਖੋ ਪੂਰੇ ਬਾਕਸ ਦੇ ਵਿੱਚ ਬਣ ਕੇ ਆਉਂਦੀ ਆ।
ਪ੍ਰਾਈਸ ਵੀ ਬੜੇ ਜੈਨੂਨ ਹੈਗੇ ਆ। ਛੇਤੀ ਪਹੁੰਚੋ, ਦਿਨ ਥੋੜੇ ਆ ਤੁਹਾਡੇ ਕੋਲ, ਵੱਡੇ ਫਾਇਦੇ ਕਰਨੇ। ਗਰਮੀਆਂ ਦੇ ਵਿੱਚ ਕੁੜਤੇ ਪਜਾਮੇ ਦਾ ਬਹੁਤ ਵੱਡੀ ਵੈਰਾਈਟੀ ਆ, ਰੇਂਜ ਬਹੁਤ ਘੱਟ ਹੈਗੀ ਆ। ਕੋਟ ਪੈਂਟ, ਪੈਂਟਾਂ ਸ਼ਰਟਾਂ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਦਸਤਾਰਾਂ, ਸਾਰਿਆਂ ਦੇ ਵਿੱਚ ਵੱਡਾ ਫਾਇਦਾ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, hall Bazaar, Shri Amritsar Sahib.